ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ SCOLIOSIS ਬਾਰੇ। ਬੇਸਿਕਲੀ ਇਸ ਕੰਡੀਸ਼ਨ ਦੇ ਵਿੱਚ ਜੋ ਸਪਾਈਨ ਹੈ ਇੱਕ ਸਾਈਡ ਤੇ ਟਿਲਟ ਹੋ ਜਾਂਦੀ ਹੈ, ਕਿਉਂਕਿ ਆਪਣੇ ਪੈਲਵਿਸ ਦੇ ਜੋ ਰਾਉਂਡ ਮਸਲਸ ਨੇ ਲੋਅਰ ਬੈਕ ਦੇ, ਉਹ ਵੀਕ ਹੋ ਜਾਂਦੇ ਨੇ। ਜਿਸ ਤਰ੍ਹਾਂ ਤੁਹਾਡੇ ਸਾਹਮਣੇ ਇੱਕ ਪੇਸ਼ੈਂਟ ਨੇ, ਇਹਨਾਂ ਦੀ ਕੀ ਹੈ, ਰਾਈਟ ਸਾਈਡ ਤੇ ਟਿਲਟ ਹੋਏ ਹੋਏ ਨੇ ਔਰ ਜੋ ਆਪਣੀ ਇਹਨਾਂ ਦੀ ਉੱਪਰਲੀ ਬਾਡੀ ਹੈ ਉਹ ਲੈਫਟ ਸਾਈਡ ਤੇ ਟਿਲਟ ਹੈ, ਖੱਬੇ ਪਾਸੇ ਤੇ। ਜਿਹੜਾ ਹਿੱਪ ਹੈ ਉਹ ਸੱਜੇ ਪਾਸੇ ਨੂੰ ਗਏ ਹੋਏ ਨੇ, ਉੱਪਰਲੀ ਬਾਡੀ ਹੈ ਜੋ ਆਪਣੀ ਉਹ ਖੱਬੇ ਪਾਸੇ ਨੂੰ ਆਈ ਹੋਈ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ ਵੀ ਅਗਰ ਇਹ ਕੰਡੀਸ਼ਨ ਹੋ ਜਾਵੇ ਤਾਂ ਆਪਾਂ ਕਿਹੜੀਆਂ ਐਕਸਰਸਾਈਜ਼ ਕਰ ਸਕਦੇ ਹਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਰਾਂ, ਪਿਛਲੇ 10 ਸਾਲ ਤੋਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਔਰ ਅਗਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਉੱਥੇ ਸਾਡੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ Dr.Gursher Singh, ਔਰ ਫੇਸਬੁੱਕ ਤੇ ਵੀ ਸਾਡੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੋਂ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਐਕਸਰਸਾਈਜ਼ ਕੀ ਕਰਨੀ ਹੈ, ਆਪਾਂ ਪਿੱਲੋ ਰੱਖਣੇ ਆ ਜਿਸ ਸਾਈਡ ਨੂੰ ਬਾਡੀ ਟਿਲਟ ਹੋਈ ਹੈ। ਫੋਰ ਐਗਜ਼ਾਮਪਲ ਆਪਣੀ ਖੱਬੇ ਪਾਸੇ ਨੂੰ ਇੱਦਾਂ ਆਹ ਚੀਜ਼ ਬਾਹਰ ਆ ਗਈ ਹੈ ਤਾਂ ਤੁਸੀਂ ਇਸ ਸਾਈਡ ਸਰਾਣੇ ਰੱਖੋਗੇ। ਅਗਰ ਸੱਜੇ ਪਾਸੇ ਨੂੰ ਆਹ ਚੀਜ਼ ਬਾਹਰ ਆ ਗਈ ਹੈ ਤਾਂ ਤੁਸੀਂ ਇਸ ਸਾਈਡ ਸਰਾਣੇ ਰੱਖੋਗੇ। ਜਿਵੇਂ ਇਸ ਕੰਡੀਸ਼ਨ ਦੇ ਵਿੱਚ ਸੱਜੇ ਪਾਸੇ ਬਾਹਰ ਆਈ ਸੀ, ਹੁਣ ਆਪਾਂ ਸੱਜੇ ਪਾਸੇ ਇੱਦਾਂ ਸਰਾਣੇ ਰੱਖ ਦੇਣੇ ਆ। ਤੁਸੀਂ ਇਸ ਦੇ ਉੱਪਰ ਲੇਟ ਜਾਓ, ਹਾਂਜੀ, ਟੇਢੇ ਲੇਟ ਜਾਓ, ਲੱਕ ਇਸ ਦੇ ਉੱਪਰ ਰੱਖ ਦਿਓ, ਹਾਂਜੀ, ਇੱਦਾਂ, ਹਾਂਜੀ, ਲੱਤਾਂ ਸਟ੍ਰੇਟ ਕਰ ਦਿਓ, ਸਿੱਧੀਆਂ ਸਿੱਧੀਆਂ ਕਰ ਦਿਓ, ਇੱਦਾਂ ਇੱਦਾਂ ਤੁਸੀਂ 10 ਮਿੰਟ ਲਈ ਸਵੇਰੇ ਔਰ 10 ਮਿੰਟ ਲਈ ਦੁਪਹਿਰੇ ਲੇਟ ਜਾਣਾ ਹੈ। ਇਸ ਤਰ੍ਹਾਂ ਕੀ ਹੈ, ਜੋ ਤੁਹਾਡੀ ਸਪਾਈਨ ਟਿਲਟ ਹੋਈ ਸੀ, ਜਿਹੜੀ ਟੇਢੀ ਹੋਈ ਸੀ, ਉਹ ਹੌਲੀ ਹੌਲੀ ਆਪਣੀ ਪੋਜੀਸ਼ਨ ਤੇ ਚਲੀ ਜਾਏਗੀ। ਅਗਰ ਬਿਲਕੁਲ ਸਟ੍ਰੇਟ ਹੋ ਜਾਓ ਉਦੋਂ ਹੀ ਤੁਸੀਂ ਇਹ ਲੇਟਣਾ ਬੰਦ ਕਰ ਦੇਣਾ ਹੈ। ਕਈ ਵਾਰ ਕੀ ਹੁੰਦਾ ਹੈ ਵੀ ਸਵੇਰੇ ਸਵੇਰ ਟਾਈਮ ਆਪਣੀ ਸੱਜੀ ਸਾਈਡ ਬਾਹਰ ਹੈ ਔਰ ਸ਼ਾਮ ਨੂੰ ਖੱਬੀ ਸਾਈਡ ਬਾਹਰ ਹੈ। ਜਿਹੜੀ ਸਾਈਡ ਬਾਹਰ ਜਾਂਦੀ ਰਹੇਗੀ ਉਸ ਜਗ੍ਹਾ ਤੇ ਤੁਸੀਂ ਪਿੱਲੋ ਦੀ ਪਲੇਸਮੈਂਟ ਕਰਦੀ ਰਹਿਣੀ ਹੈ। ਇਹ ਹੋਗੀ ਨੰਬਰ 1 ਐਕਸਰਸਾਈਜ਼, pillow placement. Number 2 exercise ਕੀ ਹੈ, ਨੀ ਟੂ ਚੈਸਟ। ਆਪਾਂ ਇੱਦਾਂ ਹੀਲ ਸਲਾਈਡ ਕਰਕੇ ਇਸ ਨੂੰ ਆਪਾਂ ਆਪਣੀ ਛਾਤੀ ਦੇ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਪਕੜ ਲਓ, ਹਾਂਜੀ, ਦੱਬ ਦਿਓ ਜ਼ੋਰ ਦੀ। 1 2 3 4 5 6 7 8 9 10, ਛੱਡ ਦਿਓ, ਫਿਰ ਸਟ੍ਰੇਟ ਕਰ ਦਿਓ।
ਹਾਂਜੀ, ਫਿਰ ਅੱਡੀ ਘੜੀਸ ਕੇ ਆਉਣਾ। ਨਹੀਂ ਨਹੀਂ, ਪਹਿਲਾਂ ਇਹੀ ਕਰਾਂਗੇ, ਉਹ ਨਹੀਂ। ਹਾਂਜੀ, ਆਓ। ਹਾਂ, ਇਸ ਨੂੰ ਛਾਤੀ ਨਾਲ ਲਾਓ। 1 2 3 4 5 6 7 8 9 10। ਛੱਡ ਦਿਓ, ਫਿਰ ਸਟ੍ਰੇਟ ਕਰ ਦਿਓ, ਫਿਰ ਮੋੜ ਲਓ, ਫਿਰ ਸਟ੍ਰੇਟ ਕਰ ਦਿਓ, ਦੱਬ ਦਿਓ। ਹਾਂਜੀ, 1 2 3 4 5 6 7 8 9 10। ਛੱਡ ਦਿਓ, ਫਿਰ ਸਿੱਧੀ ਕਰ ਦਿਓ। ਆਪਾਂ ਤਿੰਨ ਵਾਰ ਕੀਤਾ, ਐਦਾਂ ਤੁਸੀਂ ਪੰਜ ਵਾਰੀ ਕਰਨਾ। ਸਵੇਰੇ, ਦੁਪਹਿਰੇ, ਸ਼ਾਮ ਕਰਨੀ ਹੈ ਇਹ ਕਸਰਤ। ਹੁਣ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਵਾਂਗੇ ਨੀ ਟੂ ਚੈਸਟ। ਚਲੋ ਹੁਣ ਆ ਮੋੜੋ, ਦੱਬ ਦਿਓ। 1 2 3 4 5 6 7 8 9 10। ਛੱਡ ਦਿਓ, ਸਟ੍ਰੇਟ ਕਰ ਦਿਓ, ਫਿਰ ਮੋੜੋ। 1 2 3 4 5 6 7 8 9 10। ਛੱਡ ਦਿਓ, ਫਿਰ ਸਟ੍ਰੇਟ ਕਰ ਦਿਓ, ਫਿਰ ਮੋੜੋ, ਫਿਰ ਦੱਬ ਦਿਓ। 1 2 3 4 5 6 7 8 9 10। ਫਿਰ ਸਟ੍ਰੇਟ ਕਰ ਦਿਓ, ਰਿਲੈਕਸ। ਦੋਨੋਂ ਸਾਈਡ ਪੰਜ ਪੰਜ ਵਾਰੀ। ਆਪਾਂ ਤਿੰਨ ਤਿੰਨ ਵਾਰੀ ਕੀਤਾ, ਤੁਸੀਂ ਪੰਜ ਪੰਜ ਤੋਂ ਸਟਾਰਟ ਕਰਨਾ। ਇਹ ਹੋ ਗਈ ਤੁਹਾਡੀ second exercise, knee to chest. Third exercise ਕੀ ਹੈ? ਦੋਨੋਂ ਨੀ ਨੂੰ ਆਪਾਂ ਚੈਸਟ ਨਾਲ ਲਾਵਾਂਗੇ, ਨੀ ਹੱਗਸ ਜਿਸ ਨੂੰ ਕਹਿੰਦੇ ਆ। ਦੋਨੋਂ ਅੱਡੀਆਂ ਘੜੀਸ ਕੇ ਆਵਾਂਗੇ ਔਰ ਇਸ ਨੂੰ ਆਪਾਂ ਆਪਣੀ ਛਾਤੀ ਦੇ ਨਾਲ ਲਾਵਾਂਗੇ। ਇੱਥੇ ਆਪਾਂ ਹੋਲਡ ਕਰਾਂਗੇ। 1 2 3 4 5 6 7 8 9 10। ਫਿਰ ਅੱਡੀ ਥੱਲੇ ਰੱਖ ਕੇ ਲੱਤ ਸਿੱਧੀਆਂ ਕਰ ਦਿਆਂਗੇ। ਹਾਂਜੀ, ਫਿਰ ਸਿੱਧੀ ਕਰ ਦਿਓ, ਫਿਰ ਮੋੜੋ। 1 2 3 4 5 6 7 8 9 10। ਫਿਰ ਸਿੱਧੀ ਕਰ ਦਿਓ, ਫਿਰ ਮੋੜੋ। 1 2 3 4 5 6 7 8 9 10। ਫਿਰ ਸਿੱਧੀ ਕਰ ਦਿਓ। ਇਹ ਆਪਾਂ ਤਿੰਨ ਵਾਰੀ ਕੀਤਾ, ਤੁਸੀਂ ਇਹ ਪੰਜ ਵਾਰੀ ਕਰਨਾ। ਇਹ ਹੋ ਗਈ ਡਬਲ ਨੀ ਟੂ ਚੈਸਟ। ਹੁਣ ਆਪਣੀ ਇਹ ਹੋ ਗਈ 1 ਸੈਕਿੰਡ ਥਰਡ। ਹੁਣ ਫੋਰਥ ਐਕਸਰਸਾਈਜ਼ ਕੀ ਹੈ? That is bridging. ਦੋਨੋਂ ਗੋਡੇ ਮੋੜੋ, ਹੋਰ ਮੋੜ ਲਓ, ਹੋਰ ਮੋੜੋ। ਹਾਂਜੀ, ਹੁਣ ਤੁਸੀਂ ਲੱਕ ਨੂੰ ਉੱਪਰ ਚੱਕਣਾ, ਲੱਕ ਨੂੰ ਉੱਪਰ ਚੱਕ ਦਿਓ ਜਿੰਨਾ ਚੱਕ ਸਕਦੇ ਹੋ। ਹਾਂਜੀ, 1 2 3 4 5 6 7 8 9 10। ਰੱਖ ਦਿਓ ਨੀਚੇ, ਸ਼ਾਬਾਸ਼। ਫਿਰ ਉੱਪਰ ਚੱਕ ਦਿਓ। 1 2 3 4 5 6 7 8 9 10। ਸ਼ਾਬਾਸ਼।
ਫਿਰ ਉੱਪਰ ਚੱਕ ਦਿਓ। 1, 2, 3, 4, 5, 6, 7, 8, 9, 10। ਸ਼ਾਬਾਸ਼। ਫਿਰ ਉੱਪਰ ਚੱਕ ਦਿਓ। 1, 2, 3, 4, 5, 6, 7, 8, 9, 10। ਸ਼ਾਬਾਸ਼। ਸਟ੍ਰੇਟ ਕਰ ਦਿਓ। ਆਪਾਂ ਚਾਰ ਵਾਰੀ ਕੀਤਾ, ਇਹ ਵੀ ਤੁਸੀਂ ਪੰਜ ਵਾਰੀ ਕਰਨਾ। ਇਹ ਹੋ ਗਈ ਬ੍ਰਿਜਿੰਗ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਨੰਬਰ 4। ਹੁਣ ਐਕਸਰਸਾਈਜ਼ ਨੰਬਰ 5th ਕਿਹੜੀ ਇਹ 'ਚ ਕਰ ਸਕਦੇ ਹਾਂ? That is child pose. ਆਪਾਂ ਪੋਜੀਸ਼ਨ ਦੇ ਵਿੱਚ ਬੈਠਾਂਗੇ। ਉਸ ਦੇ ਲਈ ਕੀ ਆ, ਆਪਾਂ ਸਭ ਤੋਂ ਪਹਿਲਾਂ ਫਿਗਰ ਆਫ 4 ਚ ਆ ਜਾਂਗੇ। ਬੈਠੋ ਸਰ, ਉੱਪਰ ਆ ਜਾਓ। ਹਾਂਜੀ, ਫਿਗਰ ਆਫ 4 ਚ ਆ ਜਾਓ, ਬਿਲਕੁਲ ਪੁੱਠੇ ਹੈ, ਜਿਵੇਂ ਕੈਟ ਹੁੰਦੀ ਹੈ ਨਾ, ਬਿੱਲੀ ਦੀ ਪੋਜੀਸ਼ਨ ਚ ਹੁੰਦੀ ਹੈ, ਇਦਾਂ ਆ ਜਾਓ। ਹਾਂਜੀ, ਉੱਪਰ ਉੱਠ ਜਾਓ। ਹਾਂ, ਆ ਜਾਓ ਉੱਪਰ। ਨਹੀਂ ਨਹੀਂ, ਆ ਵੀ ਮੋੜੋ, ਇਦਾਂ ਨਹੀਂ, ਇਦਾਂ ਨਹੀਂ, ਗੋਡੇ ਮੋੜ ਲਓ, ਆ ਵੀ ਮੋੜੋ। ਹਾਂਜੀ, ਨਹੀਂ ਨਹੀਂ, ਇਦਾਂ ਇਦਾਂ, ਹਾਂ, ਗੋਡੇ ਖੋਲੋ, ਅੱਗੇ ਨੂੰ ਆ ਜਾਓ ਥੋੜਾ। ਹਾਂਜੀ, ਹੁਣ ਕੀ ਕਰਨਾ ਤੁਸੀਂ, ਜਿਹੜੇ ਇਸ ਜਗ੍ਹਾ ਤੇ ਦੋਨੋਂ ਅੱਡੀਆਂ ਜੋੜ ਦੇਣੀਆਂ ਨੇ। ਅੱਡੀਆਂ ਜੋੜਤੀਆਂ, ਦੋਨੋਂ ਅੱਡੀਆਂ ਜੋੜ ਕੇ ਦੋਨੋਂ ਗੋਡੇ ਖੋਲ ਦੇਣੇ ਜਿੰਨਾ ਖੋਲ ਸਕਦੇ ਹੋ, ਔਰ ਤੁਸੀਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਕਰੋਗੇ। ਹੱਥ ਅੱਗੇ ਲੈ ਜਾਓਗੇ ਜਿੰਨੇ ਲਿਆ ਸਕਦੇ ਹੋ, ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਕਰੋਗੇ ਔਰ ਗਰਦਨ ਨੂੰ ਮੋੜ ਦਾਂਗੇ। ਤੁਸੀਂ ਇਸ ਪੋਜੀਸ਼ਨ 'ਚ ਆ ਜਾਣਾ। ਤੁਹਾਡੇ ਅੱਪਰ ਇਸ ਜਗ੍ਹਾ ਤੇ ਖਿੱਚ ਪਏਗੀ ਔਰ ਇਸ ਜਗ੍ਹਾ ਤੇ ਖਿੱਚ ਪਏਗੀ। ਜਿੰਨਾ ਤੁਸੀਂ ਅੱਡੀਆਂ ਦੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕਰੋਗੇ, ਉਨਾ ਹੀ ਤੁਹਾਨੂੰ ਇਸ ਜਗ੍ਹਾ ਤੇ ਰਿਲੈਕਸ ਫੀਲ ਹੋਏਗਾ। ਇਦਾਂ ਤੁਸੀਂ 10 ਸੈਕਿੰਡ ਰਹਿਣਾ ਔਰ then ਫਿਰ ਆਪਾਂ ਵਾਪਸ ਜਾਵਾਂਗੇ। ਇਹ ਹੈਗੀ ਚਾਈਲਡ ਪੋਜ਼ ਪੋਜੀਸ਼ਨ। 1, 2, 3, 4, 5, 6, 7, 8, 9, 10। ਫਿਰ ਆ ਜਾਓ ਉੱਪਰ, ਫਿਰ ਨੀਚੇ ਜਾਓ। ਹਾਂਜੀ, ਬੈਠਣ ਦੀ ਕੋਸ਼ਿਸ਼ ਕਰੋ, ਗਰਦਨ ਅੰਦਰ ਮੋੜ ਦਿਓ, ਗਰਦਨ ਹੋਰ ਮੋੜ ਦਿਓ ਜਿੰਨੀ ਮੋੜ ਸਕਦੇ ਹੋ। ਇਹਨਾਂ ਨੂੰ ਦੂਰ ਲਿਆਉਣ ਦੀ ਕੋਸ਼ਿਸ਼ ਕਰਨੀ ਹੈ, ਇਸ ਜਗ੍ਹਾ ਤੇ ਖਿੱਚ ਪਏਗੀ। 1, 2, 3, 4, 5, 6, 7, 8, 9, 10। ਫਿਰ ਫਿਗਰ ਆਫ 4 ਚ ਆ ਜਾਓ। ਠੀਕ ਹੋ? ਦਰਦ ਤਾਂ ਨਹੀਂ ਹੋ ਰਿਹਾ? ਚਲੋ ਫਿਰ ਜਾਓ, ਸ਼ਾਬਾਸ਼। ਫਿਗਰ ਆਫ 4 ਚ ਫਿਰ ਆ ਜਾਓ ਆਪਣੇ ਚਾਈਲਡ ਪੋਜ਼ ਪੋਜੀਸ਼ਨ ਦੇ ਵਿੱਚ। ਇੱਥੇ ਆਪਾਂ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10। ਫਿਰ ਆ ਜਾਓ, ਫਿਰ ਜਾਓ, ਗਰਦਨ ਮੋੜ ਦਿਓ। ਫਿਰ ਆਪਾਂ ਇੱਥੇ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10। Then relax. ਇਹ ਹੋ ਗਈ ਤੁਹਾਡੀ ਪੰਜਵੀਂ ਐਕਸਰਸਾਈਜ਼, ਚਾਈਲਡ ਪੋਜ਼। ਬਿਲਕੁਲ ਸਿੱਧੇ ਲੇਟ ਜਾਓ, ਬਿਲਕੁਲ ਸਿੱਧੇ, ਲੱਤਾਂ ਸਿੱਧੀਆਂ ਕਰ ਦਿਓ, ਰਿਲੈਕਸ ਹੋ ਜਾਓ ਔਰ ਇਦਾਂ ਤੁਸੀਂ ਆਰਾਮ ਨਾਲ ਲੇਟ ਜਾਣਾ ਹੈ ਰਿਲੈਕਸ ਹੋ ਕੇ। ਗਰਦਨ ਇੱਕ ਸਾਈਡ ਤੇ ਟੇਢੀ ਕਰ ਦੇਣੀ ਹੈ। ਇਦਾਂ ਤੁਸੀਂ ਆਰਾਮ ਨਾਲ ਲੇਟ ਜਾਣਾ ਹੈ। 2 ਤੋਂ 3 ਮਿੰਟ ਰੈਸਟ ਕਰਾਂਗੇ, ਉਸ ਤੋਂ ਬਾਅਦ ਫਿਰ ਆਪਾਂ ਨੈਕਸਟ ਐਕਸਰਸਾਈਜ਼ ਸਟਾਰਟ ਕਰਾਂਗੇ।
ਮੋਸਟਲੀ ਜਦੋਂ ਆਪਣੇ ਸਕੋਲੀਓਸਿਸ ਬਣਦਾ ਹੈ, ਆਪਣੀ ਸਪਾਈਨ ਜਦੋਂ ਟੇਢੀ ਹੁੰਦੀ ਹੈ, ਉਸ ਦੇ ਨਾਲ ਕੀ ਹੈ, ਆਪਣੇ ਜੋ ਆਪਣੇ ਹਿਪਸ ਦੇ ਮਸਲਸ ਅਰਾਊਂਡ ਨੇ ਸਾਰੇ ਵੀਕ ਹੋ ਜਾਂਦੇ ਨੇ। ਸੋ ਹੁਣ ਆਪਾਂ ਹਿਪ ਅਬਡਕਸ਼ਨ ਕਰਾਂਗੇ ਤਾਂ ਕਿ ਆਪਣੇ ਸਾਈਡ ਵਾਲੇ ਮਸਲਸ ਔਰ ਅੰਦਰ ਵਾਲੇ ਮਸਲਸ ਵੀ ਸਟਰੋਂਗ ਰਹਿ ਸਕਣ। ਤੁਸੀਂ ਸਾਈਡ ਲੈ ਲਓ ਇੱਧਰ ਨੂੰ ਟੇਢੇ। ਇਸ ਹੱਥ ਨੂੰ ਸਿਰ ਥੱਲੇ ਰੱਖ ਲਓ, ਇਸ ਹੱਥ ਨੂੰ ਉੱਪਰ ਰੱਖਾਂਗੇ। ਲੱਕ ਸਿੱਧਾ ਕਰ ਦਿਓ, ਲੱਕ ਸਿੱਧਾ ਸਿੱਧਾ ਕਰ ਦਿਓ ਮਾੜਾ ਜਿਹਾ ਲੱਕ ਇਹ। ਹਾਂਜੀ, ਇਸ ਲੱਤ ਨੂੰ ਮੋੜ ਦਿਓ ਅੰਦਰ ਤੇ ਨੀਚੇ ਵਾਲੀ ਨੂੰ। ਨਹੀਂ ਨਹੀਂ, ਇੰਨਾ ਇੱਥੇ ਰੱਖਾਂਗੇ ਬਿਲਕੁਲ ਸਟ੍ਰੇਟ। ਇਸ ਪੋਜੀਸ਼ਨ ਦੇ ਵਿੱਚ ਹੁਣ ਆਪਾਂ ਇਸ ਲੱਤ ਨੂੰ ਉੱਪਰ ਚੱਕਾਂਗੇ ਔਰ ਹੋਲਡ ਕਰਾਂਗੇ 5 ਸੈਕਿੰਡ ਲਈ। ਇੱਥੇ ਹੋਲਡ ਕਰਾਂਗੇ 1 2 3 4 5 6 7 8 9 10। 5 ਤੋਂ 10 ਸੈਕਿੰਡ ਦੋਨੋਂ, ਜਿਹੜਾ ਤੁਹਾਨੂੰ ਸੌਖਾ ਲੱਗਿਆ ਤੁਸੀਂ ਹੋਲਡ ਕਰ ਸਕਦੇ ਹੋ। ਨੀਚੇ ਨਾਲੋਂ 2 ਗਿੱਠ ਉੱਪਰ ਚੱਕਾਂਗੇ। ਇਹ ਦੇਖੋ, 2 ਗਿੱਠ ਪੂਰਾ ਉੱਪਰ ਚੱਕੋ। ਹੋਰ ਨਹੀਂ, ਥੋੜਾ ਨੀਚੇ, ਇਹ ਥੋੜਾ ਹੋਰ ਨੀਚੇ ਕਰੋ। ਹਾਂਜੀ, ਬਸ ਇੱਥੇ ਤੱਕ। ਦੇਖੋ, 2 ਗਿੱਠ ਹੋ ਗਿਆ। 1 2 3 4 5 6 7 8 9 10। Then relax. ਫਿਰ ਉੱਪਰ ਚੱਕਾਂਗੇ। 1 2 3 4 5 6 7 8 9 10। Then relax. ਦਰਦ ਤਾਂ ਨਹੀਂ ਹੋ ਰਿਹਾ ਕਿਤੇ? ਚਲੋ ਫਿਰ ਚੱਕ ਦੋ। 1 2 3 4 5 6 7 8 9 10। Then relax. ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ ਨੇ ਹਿਪ ਅਬਡਕਸ਼ਨ, ਇਹ ਦੋਨੋਂ ਸਾਈਡ ਕਰਨੀ ਹੈ ਤੁਸੀਂ। ਚਲੋ ਹੁਣ ਨੈਕਸਟ ਕੀ ਹੈ ਐਕਸਰਸਾਈਜ਼? ਬਿਲਕੁਲ ਸਿੱਧੇ ਹੋ ਜਾਓ। ਹੁਣ ਆਪਾਂ ਉਸ ਸਾਈਡ ਕਰਕੇ ਦਿਖਾਵਾਂਗੇ। ਹਾਂਜੀ, ਇਸ ਨੂੰ ਟਰਨ ਕਰ ਦਿਓ ਔਰ ਇਹ ਸਿੱਧੀ ਰੱਖੋ ਬਿਲਕੁਲ। ਇਸ ਨੂੰ ਸਿੱਧੀ, ਲੱਤ ਨੂੰ ਸਿੱਧੀ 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 ਸਿੱਧੀ। ਹਾਂਜੀ, ਇਸ ਨੂੰ ਉੱਪਰ ਰੱਖ ਦਿਓ ਇੱਥੇ। ਚਲੋ ਪੈਰ ਅੰਦਰ ਮੋੜ ਲਓ। ਹਾਂਜੀ, ਉੱਪਰ ਚੱਕ ਦਿਓ ਲੱਤ। ਹਾਂਜੀ, ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10। ਨੀਚੇ ਰੱਖ ਦਿਓ ਇਹਨੂੰ ਇੱਥੇ ਬਰਾਬਰ ਹੀ, ਬਿਲਕੁਲ ਸੇਧ 'ਚ ਹੀ। ਫਿਰ ਚੱਕ ਦਿਓ ਉੱਪਰ। 1 2 3 4 5 6 7 8 9 10। ਫਿਰ ਚੱਕ ਦਿਓ ਉੱਪਰ। 1 2 3 4 5 6 7 8 9 10। Then relax. ਇਸ ਦੇ ਵੀ ਤੁਸੀਂ 5 ਰੈਪੀਟੀਸ਼ਨ ਤੋਂ ਸਟਾਰਟ ਕਰਕੇ, ਹਰ ਐਕਸਰਸਾਈਜ਼ ਦੀ ਇਹੀ ਗੱਲ ਹੁੰਦੀ ਹੈ ਵੀ ਪਹਿਲਾਂ 5 ਤੋਂ ਸਟਾਰਟ ਕਰੀਏ, ਫਿਰ ਹੌਲੀ ਹੌਲੀ ਉਸ ਦੀਆਂ ਰੈਪੀਟੀਸ਼ਨਸ ਵਧਾਵਾਂਗੇ, ਜਿਵੇਂ 5 ਤੋਂ 8, ਫਿਰ 10। ਸਿੱਧੇ ਹੋ ਜਾਓ। ਲਾਸਟ ਐਕਸਰਸਾਈਜ਼, ਇਸ ਦੇ ਵਿੱਚ ਕੀ ਕਰਾਂਗੇ ਤੁਸੀਂ ਮੈਨੂੰ ਦੇਖਿਓ। ਇਦਾਂ ਬਿਲਕੁਲ ਸਟ੍ਰੇਟ ਖੜ ਜਾਂਗੇ ਆਪਾਂ ਔਰ ਇਸ ਸਾਈਡ ਪਹਿਲਾਂ ਆਪਾਂ ਨੀਚੇ ਜਾਣ ਦੀ ਕੋਸ਼ਿਸ਼ ਕਰਾਂਗੇ ਹੱਥ ਨਾਲ ਲਾ ਕੇ, ਫਿਰ ਇਸ ਸਾਈਡ ਜਿੱਥੇ ਤੱਕ ਜਾ ਸਕਦੇ ਆ, ਚਾਹੇ ਥੋੜਾ ਥੋੜਾ ਹੀ ਕਰੋ। ਇਦਾਂ ਤੁਸੀਂ 10 ਵਾਰੀ ਕਰਾਂਗੇ ਇਦਾਂ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਇਸ ਦੀ ਵੀ ਤੁਸੀਂ 5 ਸੈਟ ਲਾਵਾਂਗੇ, ਕਰਕੇ ਦਿਖਾਓ। ਚਲੋ, ਹਾਂਜੀ, 1, ਹਾਂ ਬਿਲਕੁਲ ਸਿੱਧਾ, ਹਾਂਜੀ, ਹੁਣ ਉੱਧਰ ਜਾਣ ਦੀ ਕੋਸ਼ਿਸ਼ ਕਰੋ ਨਾਲ ਹੱਥ ਲਾ ਕੇ, ਹਾਂਜੀ, 2, ਫਿਰ ਇੱਧਰ ਆ ਜਾਓ, ਹਾਂਜੀ, 3, ਹੁਣ ਇੱਧਰ ਜਾਓ, ਹਾਂਜੀ, 4, ਫਿਰ ਉੱਧਰ ਜਾਓ, 5, ਫਿਰ ਇੱਧਰ ਆਓ, 6, ਹੁਣ ਉੱਧਰ ਜਾਓ, 7, ਹੁਣ ਇੱਧਰ ਆਓ, 8, ਹੁਣ ਉੱਧਰ ਜਾਓ, 9, ਹੁਣ ਇੱਧਰ ਜਾਓ, 10, then relax. ਇਸ ਦੇ ਵੀ ਤੁਸੀਂ 5 ਰੈਪੀਟੀਸ਼ਨਸ ਤੋਂ ਸਟਾਰਟ ਕਰਕੇ ਹੌਲੀ ਹੌਲੀ 8, 10, ਉਸ ਤੋਂ ਵੱਧ ਨਹੀਂ ਕਰਨੀ। ਇਹ ਐਕਸਰਸਾਈਜ਼ਾਂ ਕਰਨ ਦੇ ਨਾਲ ਨਾਲ ਤੁਸੀਂ ਜਿਹੜੀ ਪਿੱਲੋ ਪਲੇਸਮੈਂਟ ਤੁਹਾਨੂੰ ਦੱਸਿਆ, ਜਿਸ ਸਾਈਡ ਬਾਡੀ ਟਿਲਟ ਹੋ ਜਾਵੇ, ਫੋਰ ਐਗਜ਼ਾਮਪਲ ਇੱਦਾਂ ਬਾਡੀ ਹੋਗੀ ਤਾਂ ਇਸ ਸਾਈਡ ਪਿੱਲੋ ਲਾਵਾਂਗੇ, ਇੱਦਾਂ ਬਾਡੀ ਹੋਗੀ ਤਾਂ ਇਸ ਸਾਈਡ ਪਿੱਲੋ ਲਾਵਾਂਗੇ। 2 ਪਿੱਲੋਜ਼ ਲਾਉਣੇ ਨੇ, 5 ਮਿੰਟ ਸਵੇਰੇ, 5 ਮਿੰਟ ਦੁਪਹਿਰੇ, 5 ਮਿੰਟ ਸ਼ਾਮ। ਅਗਰ ਬਿਲਕੁਲ ਸਟ੍ਰੇਟ ਹੋ ਜਾਵੋ ਤਾਂ ਪਿੱਲੋ ਲਾਉਣੇ ਛੱਡ ਦੇਣੇ ਨੇ। ਇਸ ਕਸਰਤ ਦੇ ਨਾਲ ਨਾਲ ਤੁਸੀਂ ਆਪਣੀ ਲੱਕ ਦੇ ਉੱਪਰ ਬਿਲਕੁਲ ਸੇਕ ਦੇਣਾ ਹੈ, ਜਿੱਥੋਂ ਸਾਰਾ ਸਿਸਟਮ ਹੀ ਸਟਾਰਟ ਹੁੰਦਾ ਹੈ। ਇਸ ਜਗ੍ਹਾ ਤੇ ਬੈਕ ਤੇ ਤੁਸੀਂ 15 ਤੋਂ 20 ਮਿੰਟ ਸੇਕ ਸਵੇਰੇ ਸ਼ਾਮ ਜ਼ਰੂਰ ਦੇਣਾ ਹੈ। ਉਮੀਦ ਕਰਦਾ ਇਹ ਕਸਰਤਾਂ ਤੁਹਾਨੂੰ ਬਹੁਤ ਪਸੰਦ ਆਈਆਂ ਹੋਣਗੀਆਂ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।